ਆ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ, ਠੀਕ ਠਾਕ? ਉਮੀਦ ਆ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋਗੇ। ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਤੁਹਾਡੇ ਵਾਸਤੇ, ਤੇ ਤੁਸੀਂ ਆਪਣੇ ਵਿਚਾਰ ਸਾਰਥਕ ਭਾਸ਼ਾ ਵਿੱਚ ਦੇਣੇ ਆ, ਕਿਸੇ ਨੂੰ ਗਲਤ, ਮੰਦਾ, ਮਾੜਾ ਨਹੀਂ ਬੋਲਣਾ। ਇੱਕ ਵਿੱਚ ਵੀਡੀਓ ਚੱਲ ਰਹੀ, ਤੁਸੀਂ ਦੇਖ ਰਹੇ ਹੋ, ਇਹ ਕੋਈ ਕਲਾਕਾਰ ਆ। ਮੈਂ ਕਲਾਕਾਰ ਨਹੀਂ, ਮੈਂ ਕਲੰਕਕਾਰ ਕਹਿੰਦਾ ਹੋਣਾ ਵੇ। ਕਲਾਕਾਰ ਆ, ਕਿਤੇ ਗਾ ਰਿਹਾ ਕਿ ਸਟੇਜ ਆ ਰਿਹਾ, ਬਹੁਤ ਲੋਕ ਖੜੇ ਦੇਖ ਰਹੇ ਆ, ਸੁਣ ਰਹੇ ਆ, ਰੱਬ ਜਾਣੇ ਟਿਕਟ ਲੱਗੀ ਜਾਂ ਵੈਸੇ ਆ, ਪਤਾ ਨਹੀਂ। ਹੁਣ ਉਹ ਸਟੇਜ ਤੇ ਖੜਾ, ਇੱਕ ਨੌਜਵਾਨ ਸਟੇਜ ਤੇ ਚੜ੍ਹਦਾ ਉਸ ਕਲਾਕਾਰ ਨਾਲ ਸੈਲਫੀ ਲੈਣ ਵਾਸਤੇ। ਚਲੋ ਕੋਈ ਕਲਾਕਾਰ ਨੂੰ ਪਸੰਦ ਕਰਦਾ, ਕੋਈ ਲੀਡਰ ਨੂੰ ਪਸੰਦ ਕਰਦਾ, ਕੋਈ ਕਿਸੇ ਐਕਟਰ ਨੂੰ ਪਸੰਦ ਕਰਦਾ। ਸਭ ਤੋਂ ਪਹਿਲਾਂ ਉਹ ਕਲਾਕਾਰ ਨੇ ਜੋ ਸੈਲਫੀ ਲੈਣ ਲੱਗਾ, ਇਸ ਤਰ੍ਹਾਂ ਕਰਦਾ ਹੀ ਹੈ ਤੇ ਸ- ਉਹ ਕਲਾਕਾਰ ਜਿਹੜਾ ਉਹ ਪਿੱਛੇ ਹਟ ਜਾਂਦਾ। ਔਰ ਫੇਰ ਵਾਰੀ ਆਉਂਦੀ ਹੈ ਕਿਹਦੀ? ਇੱਕ ਪੁਲਿਸ ਵਾਲੇ ਹੌਲਦਾਰ ਦੀ। ਔਰ ਉਸ ਹੌਲਦਾਰ ਦੀ ਹਵਾ ਇੰਨੀ ਖਰਾਬ ਹੈ, ਉਹ ਤੁਸੀਂ ਦੇਖ ਸਕਦੇ ਹੋ ਕਿਵੇਂ ਉਸ ਨੂੰ ਥੱਲੇ ਧੱਕਾ ਮਾਰਦਾ ਔਰ ਫਿਰ ਬੜੀ ਛਾਤੀ ਫੁਲਾਉਂਦਾ, ਇੱਕਦਮ ਗਲੇ 'ਚੋਂ ਆਪਣੀ ਗੰਦ ਲਾਹੁੰਦਾ, ਜਿਵੇਂ ਕੁਛ ਪਤਾ ਨਹੀਂ ਕੀ ਕਰਨ ਲੱਗਾ ਹੋਵੇ। ਕਲਾਕਾਰ ਹੋ, ਚਾਹੇ ਲੀਡਰ ਹੋ, ਚਾਹੇ ਕੋਈ ਐਕਟਰ ਹੋ, ਤੁਸੀਂ ਇਹਨਾਂ ਲੋਕਾਂ ਦੇ ਸਿਰ ਤੇ ਬਣਦੇ ਹੋ। ਇਹ ਲੋਕ ਤੁਹਾਨੂੰ ਪਸੰਦ ਕਰਦੇ ਆ, ਲਾਈਕ ਕਰਦੇ ਆ, ਫੋਲੋ ਕਰਦੇ ਆ, ਫਿਰ ਤੁਸੀਂ ਕਲਾਕਾਰ ਬਣਦੇ ਹੋ, ਫਿਰ ਤੁਸੀਂ ਐਕਟਰ ਬਣਦੇ ਹੋ ਜਾਂ ਕੋਈ ਲੀਡਰ, ਕੁਛ ਵੀ ਲੈ ਲਓ, ਕੋਈ ਏਬੀਸੀ ਕੁਛ ਵੀ। ਪਰ ਜੇ ਤੁਸੀਂ ਮੇਰੇ ਮੂੰਹੋਂ ਸੁਣਨਾ ਚਾਹੋ ਤਾਂ ਮੈਂ ਕਹੂੰਗਾ ਲੱਖ ਨੇ ਕਰੋੜਾਂ ਦੀਆਂ ਲਾਹਨਤਾਂ ਸਭ ਤੋਂ ਪਹਿਲਾਂ ਕਲਾਕਾਰ ਦੇ, ਉਸ ਤੋਂ ਪਹਿਲਾਂ ਆੜਾ ਛਾਤੀ ਫੁਲਾਉਂਦਾ ਇੱਕ ਹੌਲਦਾਰ ਸਾਹਿਬ, ਗਨਮੈਨ ਸਾਹਿਬ, ਇਹਦੇ ਵਾਸਤੇ। ਉਹਨੇ ਕਿਵੇਂ ਧੱਕਾ ਮਾਰ ਕੇ ਥੱਲੇ ਸੁੱਟਿਆ, ਉਹ ਸੱਟ ਵੀ ਲੱਗ ਸਕਦੀ ਸੀ, ਉੱਚੀ ਸਟੇਜ ਆ। ਔਰ ਗੰਦ ਲਾਉਂਦਾ ਇੱਕਦਮ, ਫਿਰ ਛਾਤੀ ਜਿਹੀ ਫੁਲਾਉਂਦਾ ਕਿਵੇਂ, ਉਹਨੂੰ ਕੀ ਬੋਲਦਾ ਉਹ ਵਿੱਚ ਆਵਾਜ਼ ਨਹੀਂ ਆਉਂਦੀ। ਤੁਹਾਡੇ ਇਹਦੇ ਬਾਰੇ ਕੀ ਵਿਚਾਰ ਹੈ? ਤੁਸੀਂ ਵਿਚਾਰ ਸਾਰਥਕ ਭਾਸ਼ਾ ਦੇਣੇ ਆ। ਜੇ ਕੋਈ ਮੈਨੂੰ ਪੁੱਛੇ, ਮੈਂ ਲੱਖ ਲਾਹਨਤਾਂ ਨਹੀਂ, ਮੈਂ ਕਰੋੜਾਂ ਲਾਹਨਤਾਂ ਦੋਵਾਂ ਨੂੰ ਪਾਊਂਗਾ। ਤੇ ਤੀਜੀ ਉਹ ਮੈਨੇਜਮੈਂਟ ਜਿਨ੍ਹਾਂ ਨੇ ਉਹ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਜਾਂ ਤੁਸੀਂ ਥੱਲੇ ਪਹਿਲਾਂ ਹੀ ਗਨਮੈਨ ਖੜ੍ਹੇ ਕਰਦੇ ਹੋ, ਕੋਈ ਬਾਊਂਸਰ ਖੜ੍ਹੇ ਕਰਦੇ ਹੋ, ਉੱਪਰ ਕੋਈ ਚੜ੍ਹੇ ਹੀ ਨਾ। ਤੇ ਜੇ ਕੋਈ ਮਾਤਰ ਚੜ੍ਹ ਹੀ ਗਿਆ ਤੇ ਫਿਰ ਐਡੀ ਕਿੱਡੀ ਕੁ ਆਫਤ ਆ ਗਈ ਸੀ, ਦੱਸੋ ਮੈਨੂੰ। ਇੱਕ ਫੋਟੋ ਕਰਾਉਣ ਲੱਗਾ ਸੀ ਨਾ, ਇੱਕ ਇੱਕ ਸੈਲਫੀ ਲੈਣ ਲੱਗਾ ਸੀ, ਹੋਰ ਤਾਂ ਕੁਛ ਨਹੀਂ ਸੀਗਾ। ਪਰ ਇੰਨਾ ਆਪਣੇ ਆਪ ਨੂੰ ਰੱਬ ਨਾ ਸਮਝਿਆ ਕਰੋ, ਚਾਹੇ ਕਲਾਕਾਰ ਆ, ਚਾਹੇ ਕੋਈ ਉਹ ਐਕਟਰ ਆ, ਕੋਈ ਵੀ ਏਬੀਸੀ, ਤੇ ਚਾਹੇ ਕੋਈ ਮਿਲੇਗਾ ਆ ਗਨਮੈਨ।
ਮੇਰੇ ਵਰਗਾ ਤਾਂ ਕਿ ਕਿਉਂਕਿ ਮੈਂ ਵੀ ਇਸੇ ਮਹਿਕਮੇ 'ਚ ਰਿਹਾ। ਮੈਂ ਇਨਸਾਨ ਨੂੰ ਇਨਸਾਨ ਸਮਝਿਆ, ਕਦੀ ਹਵਾ ਨਹੀਂ ਸੀ ਕੀਤੀ। ਮੈਨੂੰ ਇਸ ਕਰਕੇ ਬੁਰਾ ਲੱਗਿਆ ਹੈ। ਇਸ ਹੌਲਦਾਰ ਦੀ ਕਰਤੂਤ ਮੈਨੂੰ ਬਹੁਤ ਬੁਰੀ ਲੱਗੀ ਹੈ। ਬਾਕੀ ਤੁਸੀਂ ਆਪਣੇ ਵਿਚਾਰ ਦੇਣੇ ਆ, ਸਾਰਥਕ ਭਾਸ਼ਾ, ਮਾੜੇ ਲਫ਼ਜ਼ ਨਹੀਂ ਵਰਤਣੇ। ਧੰਨਵਾਦ ਦੋਸਤੋ।